ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਭੈਣ ਭਰਾ ਭੁੱਲ ਕੇ ਵੀ ਇਹ ਤਿੰਨ ਗਲਤੀਆਂ ਨਾ ਕਰ ਬੈਠਣਾ। ਤਾਂ ਇਹ ਤਿੰਨ ਗਲਤੀਆਂ ਕਿਹੜੀਆਂ ਨੇ ਅਤੇ ਕੀ ਸਾਡਾ ਨੁਕਸਾਨ ਕਰਦੀਆਂ ਨੇ, ਇਸ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਤਾਂ ਆਪ ਜੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਆਪ ਜੀ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਜਾਵੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ, ਬੜਾ ਤਾਕਤਵਰ ਵੇਲਾ ਹੈ ਅਤੇ ਇਹ ਵੇਲਾ ਮਿਲਦਾ ਵੀ ਬੜੇ ਵੱਡੇ ਭਾਗਾਂ ਦੇ ਨਾਲ ਆ, ਕਿਉਂਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਆ ਅੰਮ੍ਰਿਤ ਵੇਲੇ ਦੇ ਵਿੱਚ ਜਾਗਣਾ। ਜੋ ਅੰਮ੍ਰਿਤ ਵੇਲੇ ਦੇ ਵਿੱਚ ਜਾਗਦੇ ਨੇ, ਉੱਠਦੇ ਨੇ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ, ਉਹਨਾਂ ਦੀ ਖੁਸ਼ੀ ਦੀ ਨਿਸ਼ਾਨੀ ਹੀ ਇਹ ਆ ਕਿ ਉਹ ਸਭ ਤੋਂ ਪਹਿਲਾਂ ਉਸ ਮਨੁੱਖ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿੰਦੇ ਆ। ਜਿਸ ਮਨੁੱਖ ਤੇ ਪਾਤਸ਼ਾਹ ਖੁਸ਼ ਹੁੰਦੇ ਆ ਨਾ, ਉਸ ਮਨੁੱਖ ਨੂੰ ਉਦਮੀ ਬਣਾ ਦਿੰਦੇ ਆ, ਉਹਨੂੰ ਅੰਮ੍ਰਿਤ ਵੇਲਾ ਬਖਸ਼ ਦਿੰਦੇ ਆ। ਤਾਂ ਇਸ ਕਰਕੇ ਜੇਕਰ ਇਹ ਵੇਲੇ ਮਿਲੇ ਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ, ਧੰਨਵਾਦ ਕਰਨਾ ਚਾਹੀਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਮੇਰੇ ਤੇ ਇਹ ਕਿਰਪਾ ਕੀਤੀ। ਭੁੱਲ ਕੇ ਵੀ ਕਦੇ ਇਹ ਨਹੀਂ ਕਹਿਣਾ ਕਿ ਅੰਮ੍ਰਿਤ ਵੇਲੇ ਦੇ ਵਿੱਚ ਮੈਂ ਉੱਠ ਰਿਹਾ ਹਾਂ। ਹਮੇਸ਼ਾ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉੱਠ ਰਿਹਾ ਹਾਂ, ਪਾਤਸ਼ਾਹ ਖੁਦ ਉਠਾਉਂਦੇ ਨੇ। ਭਾਵ ਕਿ ਪਹਿਲੀ ਗਲਤੀ ਇਹ ਆ ਕਿ ਕਦੇ ਵੀ ਅੰਮ੍ਰਿਤ ਵੇਲੇ ਉੱਠਣ ਦਾ ਮਾਣ ਹੰਕਾਰ ਨਹੀਂ ਕਰਨਾ, ਕਿਉਂਕਿ ਜਦੋਂ ਹੀ ਸਾਡੇ ਮਨ ਅੰਦਰ ਹਉਮੈ ਆਈ, ਸਮਝੋ ਸਾਡੇ ਨਾਮ ਦੀ ਕਮਾਈ ਵਿਅਰਥ ਗਈ। ਕਈ ਵਾਰ ਇਸ ਹਉਮੈ ਹੰਕਾਰ ਦਾ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ।
ਕੁਝ ਲੋਕ ਆਪਣੇ ਅੰਮ੍ਰਿਤ ਵੇਲੇ ਉੱਠਣ ਦਾ, ਭਜਨ ਬੰਦਗੀ ਕਰਨ ਦਾ ਹੀ ਮਾਣ ਕਰ ਬੈਠਦੇ ਆ, ਸੋਚਦੇ ਆ ਕਿ ਮੈਂ ਉੱਠ ਰਿਹਾ ਹਾਂ, ਮੈਂ ਨਾਮ ਜਪ ਰਿਹਾ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਮਨੁੱਖ ਬਹੁਤ ਭਜਨ ਬੰਦਗੀ ਕਰਦਾ ਸੀ, ਤਾਂ ਕਿਸੇ ਦੂਸਰੇ ਮਨੁੱਖ ਨੇ ਉਹਨੂੰ ਆ ਕੇ ਇੱਕ ਤਾਨਾ, ਇੱਕ ਮਿਹਣਾ ਮਾਰਿਆ, ਕਿਹਾ ਕਿ ਤੂੰ ਸਵੇਰੇ ਸ਼ਾਮ ਬਹੁਤ ਭਜਨ ਬੰਦਗੀ ਕਰਦਾ ਏ, ਪਰਮਾਤਮਾ ਦਾ ਬੜਾ ਨਾਮ ਜਪਦਾ ਏ, ਕਦੀ ਤੈਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ ਆ? ਕਹਿੰਦੇ ਜਦੋਂ ਇਹ ਤਾਨਾ ਵੱਜਿਆ ਤਾਂ ਉਹ ਨਾਮ ਜਪਣ ਵਾਲੀ ਰੂਹ ਦੇ ਗੱਲ ਮਨ ਨੂੰ ਲੱਗ ਗਈ। ਕਈ ਵਾਰ ਕੁਝ ਲੋਕ ਗੱਲ ਹੀ ਇਸ ਤਰੀਕੇ ਦੇ ਨਾਲ ਕਰਦੇ ਆ ਕਿ ਸਾਡੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ। ਕਹਿੰਦੇ ਉਹਦੇ ਵੀ ਮਨ ਦੇ ਵਿੱਚ ਇਹ ਵਿਚਾਰ ਚੱਲਣ ਲੱਗੀ, ਕਿਹਾ ਤਾਂ ਇਹਨੇ ਸੱਚ ਹੀ ਆ, ਮੈਂ ਸਵੇਰੇ ਸ਼ਾਮ ਰੱਬ ਦਾ ਨਾਮ ਜਪਦਾ ਹਾਂ, ਪਰ ਕਦੇ ਮੈਨੂੰ ਪਰਮਾਤਮਾ ਨੇ ਦਰਸ਼ਨ ਤਾਂ ਦਿੱਤੇ ਨਹੀਂ। ਕੀ ਪਤਾ ਉਹਨਾਂ ਨੂੰ ਮੇਰਾ ਜਪਿਆ ਹੋਇਆ ਪ੍ਰਵਾਨ ਹੋ ਵੀ ਰਿਹਾ ਹੈ ਕਿ ਨਹੀਂ। ਕੀ ਸਬੂਤ ਮਿਲੇ ਕਿ ਮੇਰਾ ਜਪਿਆ ਹੋਇਆ ਪਰਮ ਪਿਤਾ ਪਰਮਾਤਮਾ ਨੂੰ ਪ੍ਰਵਾਨ ਹੋ ਰਿਹਾ ਹੈ। ਕਹਿੰਦੇ ਉਹ ਜਦ ਅਗਲੇ ਦਿਨ ਸਵੇਰੇ ਉੱਠ ਕੇ ਭਜਨ ਬੰਦਗੀ ਕਰਨ ਲੱਗਾ ਤਾਂ ਇੱਕ ਰੋਸ ਜ਼ਾਹਰ ਕੀਤਾ ਪਰਮਾਤਮਾ ਦੇ ਨਾਲ ਕਿ ਪਰਮਾਤਮਾ, ਇੰਨਾ ਚਿਰ ਹੋ ਗਿਆ ਮੈਨੂੰ ਤੇਰੀ ਭਜਨ ਬੰਦਗੀ ਕਰਦਿਆਂ ਨੂੰ, ਪਰ ਤੁਸੀਂ ਕਦੇ ਮੈਨੂੰ ਦਰਸ਼ਨ ਨਹੀਂ ਦਿੱਤੇ, ਕਦੇ ਨਹੀਂ ਦੱਸਿਆ ਕਿ ਮੇਰਾ ਜਪਿਆ ਹੋਇਆ ਤੁਹਾਨੂੰ ਪ੍ਰਵਾਨ ਹੋ ਰਿਹਾ ਹੈ ਜਾਂ ਨਹੀਂ, ਤੁਹਾਡੇ ਤੱਕ ਪਹੁੰਚ ਰਿਹਾ ਹੈ ਕਿ ਨਹੀਂ। ਤਾਂ ਕਹਿੰਦੇ ਅੱਗੋਂ ਪਰਮ ਪਿਤਾ ਪਰਮਾਤਮਾ ਨੇ ਆਵਾਜ਼ ਦਿੱਤੀ ਕਿ ਬੰਦਿਆ, ਜੇ ਤੇਰਾ ਇੱਕ ਵਾਰੀ ਜਪਿਆ ਹੋਇਆ ਮੈਂ ਪ੍ਰਵਾਨ ਕਰਦਾ ਹਾਂ ਤਾਂ ਹੀ ਤੂੰ ਦੂਸਰੀ ਵਾਰ ਮੇਰਾ ਨਾਮ ਆਪਣੀ ਰਸਨਾ ਤੇ ਲਿਆ ਸਕਦਾ ਹੈ। ਜਦੋਂ ਤੂੰ ਇੱਕ ਵਾਰ ਵਾਹਿਗੁਰੂ ਕਿਹਾ, ਜੇਕਰ ਮੈਂ ਤੇਰਾ ਉਹ ਵਾਹਿਗੁਰੂ ਪ੍ਰਵਾਨ ਕੀਤਾ, ਦੂਜੀ ਵਾਰ ਤੂੰ ਤਾਂ ਹੀ ਕਹਿ ਪਾਵੇਂਗਾ। ਮੇਰੀ ਪ੍ਰਵਾਨਗੀ ਤੋਂ ਬਿਨਾਂ, ਮੇਰੀ ਮਰਜ਼ੀ ਤੋਂ ਬਿਨਾਂ ਮੇਰਾ ਕੋਈ ਨਾਮ ਵੀ ਨਹੀਂ ਜਪ ਸਕਦਾ। ਸੋ ਸੰਗਤ ਜੀ, ਇਹ ਨਿੱਕੀ ਜਿਹੀ ਕਹਾਣੀ ਸਾਨੂੰ ਇਹੀ ਸਮਝ ਆਉਂਦੀ ਆ ਕਿ ਪਰਮ ਪਿਤਾ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ। ਜੇ ਜਪ ਰਹੇ ਹਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਮੇਰੇ ਤੇ ਇਹ ਕਿਰਪਾ ਕੀਤੀ। ਨਾਲ ਹੀ ਅਰਦਾਸ ਬੇਨਤੀ ਕਰਦੇ ਨੇ ਕਿ ਪਰਮਾਤਮਾ ਇਹ ਕਿਰਪਾ ਮੇਰੇ ਤੇ ਸਦਾ ਹੀ ਬਣਾਈ ਰੱਖਿਓ। ਅੰਮ੍ਰਿਤ ਵੇਲੇ ਦਾ ਜਾਗਣਾ ਅਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਆਖਰੀ ਸਵਾਸਾਂ ਤੱਕ ਨਿਭ ਜਾਵੇ, ਇਹ ਕਿਰਪਾ ਬਣਾਈ ਰੱਖਿਓ। ਰੋਜ਼ ਹੀ ਅੰਮ੍ਰਿਤ ਵੇਲੇ ਉਠਾਉਣਾ, ਆਪਣਾ ਨਾਮ ਜਪਾਉਣਾ। ਭਾਵ ਕਿ ਉੱਠਣ ਦਾ ਕ੍ਰੈਡਿਟ ਕਦੇ ਵੀ ਆਪਣੇ ਆਪ ਨੂੰ ਨਹੀਂ ਦੇਣਾ ਕਿ ਮੈਂ ਉੱਠ ਰਿਹਾ ਹਾਂ, ਕਹਿਣਾ ਪਰਮਾਤਮਾ ਜੀ ਉਠਾ ਰਹੇ ਨੇ, ਭਜਨ ਬੰਦਗੀ ਦੀ ਸੇਵਾ ਕਰਵਾ ਰਹੇ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੀ ਗਲਤੀ ਦੀ। ਕੁਝ ਭੈਣ ਭਰਾ ਅੰਮ੍ਰਿਤ ਵੇਲੇ ਉੱਠ ਤਾਂ ਪੈਂਦੇ ਆ, ਪਰ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਦਾ ਨਹੀਂ ਪਤਾ ਕਿ ਇਹ ਵੇਲਾ ਕਿੰਨਾ ਪਾਵਰਫੁੱਲ ਆ। ਇਸ ਕਰਕੇ ਉਹ ਅੰਮ੍ਰਿਤ ਵੇਲੇ ਉੱਠ ਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਨਹੀਂ ਜਪਦੇ। ਕੁਝ ਲੋਕ ਉੱਠਦਿਆਂ ਸਾਰ ਮੋਬਾਈਲ ਚਲਾਉਣਾ ਸ਼ੁਰੂ ਕਰ ਦਿੰਦੇ ਆ ਤੇ ਜਦੋਂ ਹੀ ਸਾਡੇ ਹੱਥ ਵਿੱਚ ਮੋਬਾਈਲ ਫੋਨ ਆਉਂਦਾ ਹੈ ਤਾਂ ਸਭ ਨੂੰ ਪਤਾ ਕਿ ਅੱਧਾ ਘੰਟਾ, ਪੌਣਾ ਘੰਟਾ ਕਿੱਥੇ ਗਿਆ ਪਤਾ ਹੀ ਨਹੀਂ ਲੱਗਦਾ। ਕੁਝ ਲੋਕ ਇਸ ਕੀਮਤੀ ਵੇਲੇ ਨੂੰ ਇੱਧਰ ਉੱਧਰ ਦੀਆਂ ਖਬਰਾਂ, ਰੀਲਾਂ ਦੇਖਣ ਦੇ ਵਿੱਚ ਲੰਘਾ ਦਿੰਦੇ ਨੇ। ਕੁਝ ਲੋਕ ਉੱਠਦਿਆਂ ਸਾਰ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਆ। ਪਰ ਸੰਗਤ ਜੀ, ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ ਹੈ, ਉਹ ਪਰਮ ਪਿਤਾ ਪਰਮਾਤਮਾ ਜੀ ਦਾ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਜੋ ਮਨੁੱਖ ਭਜਨ ਬੰਦਗੀ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਪਿਆਰੇ ਲੱਗਦੇ ਨੇ। ਪਾਤਸ਼ਾਹ ਉਹਨਾਂ ਦੇ ਉੱਤੇ ਹੋਰ ਕਿਰਪਾ ਕਰਦੇ ਨੇ। ਸੋ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਨਾਲ ਨਾਲ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਵੀ ਮੰਗਣੀ ਹੈ ਕਿ ਪਾਤਸ਼ਾਹ ਮੈਨੂੰ ਐਸੀ ਮੱਤ ਦਿਓ ਕਿ ਮੈਂ ਉੱਠ ਕੇ ਤੁਹਾਡਾ ਨਾਮ ਜਪ ਸਕਾਂ। ਆਪ ਹੀ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਵੇਲੇ ਦੇ ਵਿੱਚ ਉਠਾ ਲੈਣਾ, ਆਪਣਾ ਨਾਮ ਜਪਾ ਲੈਣਾ। ਕੁਝ ਲੋਕ ਇਸ ਵੇਲੇ ਦੇ ਵਿੱਚ ਉੱਠੇ, ਟਾਈਮ ਦੇਖਿਆ ਜਾਂ ਕੋਈ ਕਿਰਿਆ ਸੋਧਣ ਦੇ ਲਈ ਉੱਠਦੇ ਨੇ, ਫਿਰ ਤੋਂ ਦੁਬਾਰਾ ਸੌਂ ਜਾਂਦੇ ਨੇ। ਪਰ ਸੰਗਤ ਜੀ, ਜਦੋਂ ਵੀ ਇਸ ਵੇਲੇ ਦੇ ਵਿੱਚ ਜਾਗ ਆਵੇ ਨਾ, ਸਮਝੋ ਅੱਜ ਮੇਰੇ ਪਰਮ ਪਿਤਾ ਪਰਮਾਤਮਾ ਮੇਰੇ ਤੇ ਬਹੁਤ ਖੁਸ਼ ਨੇ, ਮੈਨੂੰ ਕੁਝ ਦੇਣਾ ਚਾਹੁੰਦੇ ਨੇ। ਉਸੇ ਵੇਲੇ ਉੱਠ ਕੇ ਬੈਠ ਜਾਣਾ। ਜੇ ਕੋਈ ਇਸ਼ਨਾਨ ਕਰ ਸਕਦਾ ਇਸ਼ਨਾਨ ਕਰ ਲਵੇ, ਜੇ ਇਸ਼ਨਾਨ ਨਹੀਂ ਕੀਤਾ ਜਾਂਦਾ ਤਾਂ ਉੱਦਾਂ ਹੀ ਮੂੰਹ ਹੱਥ ਧੋ ਕੇ ਬਿਸਤਰ ਤੇ ਬੈਠ ਕੇ ਨਾਮ ਜਪ ਲਵੇ। ਅੱਖਾਂ ਤੇ ਪਾਣੀ ਦੇ ਛਿੱਟੇ ਵੀ ਨਹੀਂ ਮਾਰ ਸਕਦੇ ਤਾਂ ਤੁਸੀਂ ਉੱਦਾਂ ਹੀ ਬਿਸਤਰ ਦੇ ਉੱਤੇ ਬੈਠ ਕੇ ਨਾਮ ਜਪ ਲਓ, ਲੰਮੇ ਪਏ ਪਏ ਜਪ ਲਓ। ਜਪੇ ਹੋਏ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ, ਪਰ ਜਪੋ ਜ਼ਰੂਰ। ਕਈ ਮਹਾਂਪੁਰਖ ਜੀ ਤਾਂ ਕਹਿੰਦੇ ਵੀ ਜਦੋਂ ਸਾਨੂੰ ਸਵੇਰੇ 2 ਵਜੇ ਤੋਂ ਪਹਿਲਾਂ ਜਾਂ 2 ਵਜੇ ਤੋਂ ਬਾਅਦ ਜਾਗ ਆਉਂਦੀ ਆ, ਤਾਂ ਇਹ ਵੇਲੇ ਤੇ ਇੱਕ ਇੱਕ ਪਲ, ਇੱਕ ਇੱਕ ਛਿੰਨ ਨੂੰ ਸੰਭਾਲਣਾ ਹੈ, ਗੁਰੂ ਲੇਖੇ ਲਾਉਣਾ, ਇਹਦੇ ਵਿੱਚ ਨਹਾਉਣ ਵਾਲੇ ਪਾਸੇ ਜਾਣਾ ਹੀ ਨਹੀਂ ਚਾਹੀਦਾ। ਇਸ ਵੇਲੇ ਦੇ ਵਿੱਚ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਇਸ਼ਨਾਨ 3 ਵਜੇ ਤੋਂ ਬਾਅਦ ਕਰੋ। ਬਾਕੀ ਸੋ ਆਪੋ ਆਪਣੀ ਮਰਜ਼ੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਸ਼ਨਾਨ ਕਰਕੇ ਬੈਠਣਾ ਸੌਖਾ ਲੱਗਦਾ ਤਾਂ ਇਸ਼ਨਾਨ ਕਰਕੇ ਬੈਠ ਜਾਓ। ਜੇ ਇਸ਼ਨਾਨ ਕਰਨਾ ਔਖਾ ਲੱਗ ਰਿਹਾ ਹੈ ਤਾਂ ਫਿਰ ਇੱਕ ਵਾਰ ਉੱਦਾਂ ਹੀ ਬੈਠਣਾ ਸ਼ੁਰੂ ਕਰ ਦਿਓ। ਬਾਕੀ ਕਿਰਪਾ ਵਾਹਿਗੁਰੂ ਜੀ ਆਪੇ ਹੀ ਕਰ ਦੇਣਗੇ। ਬਾਕੀ ਇਸ਼ਨਾਨ ਦਾ ਸੰਬੰਧ ਸਾਡੇ ਸਰੀਰ ਦੀ ਸਾਫ਼ ਸਫਾਈ ਦੇ ਨਾਲ, ਸਾਡੀ ਚੁਸਤੀ ਫੁਰਤੀ ਦੇ ਨਾਲ ਸੰਬੰਧ ਆ ਕਿ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ, ਇੱਕ ਤਾਂ ਸਰੀਰ ਦੀ ਸਾਫ਼ ਸਫਾਈ ਹੁੰਦੀ ਆ, ਦੂਸਰਾ ਸਾਡਾ ਆਲਸ ਨੀਂਦ ਦਾ ਘੇਰਾ ਟੁੱਟ ਜਾਂਦਾ ਹੈ, ਅਸੀਂ ਚੁਸਤੀ ਫੁਰਤੀ ਦੇ ਵਿੱਚ ਆ ਜਾਂਦੇ ਹਾਂ।
ਬਾਕੀ ਨਾਮ ਜਪਣਾ ਜ਼ਿਆਦਾ ਜ਼ਰੂਰੀ ਆ। ਇਸ਼ਨਾਨ ਜੇ ਕੀਤਾ ਜਾਂਦਾ ਤਾਂ ਬਹੁਤ ਵਧੀਆ ਗੱਲ ਆ। ਜੇਕਰ ਕੋਈ ਵੀ ਸਮੱਸਿਆ ਆ ਰਹੀ ਆ, ਸਰੀਰਕ ਸਮੱਸਿਆ ਹੈ, ਤਾਂ ਫਿਰ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਲੈ ਕੇ ਆਉਣਾ। ਤੁਸੀਂ ਉੱਦਾਂ ਵੀ ਚੰਗੀ ਤਰ੍ਹਾਂ ਹੱਥ ਮੂੰਹ ਧੋ ਕੇ ਵਾਹਿਗੁਰੂ ਵਾਹਿਗੁਰੂ ਜਪ ਸਕਦੇ ਹੋ। ਉਸ ਤੋਂ ਬਾਅਦ ਤੀਸਰੀ ਗਲਤੀ, ਮਹਾਂਪੁਰਖ ਜੀ ਕਹਿੰਦੇ ਕੁਝ ਭੈਣ ਭਰਾ, ਕੁਝ ਸੰਗਤਾਂ ਅੰਮ੍ਰਿਤ ਵੇਲੇ ਉੱਠ ਕੇ ਬਹੁਤ ਭਜਨ ਬੰਦਗੀ ਕਰਦੇ ਨੇ। ਪਹਿਲਾਂ ਮਾਲਕ ਦਾ ਸਿਮਰਨ, ਫਿਰ ਗੁਰਬਾਣੀ ਦਾ ਪਾਠ, ਕੀਰਤਨ, ਗੁਰੂ ਘਰ ਜਾ ਕੇ ਸੇਵਾ ਕਰਨੀ, ਭਾਵ ਕਿ ਪੂਰਾ ਅੰਮ੍ਰਿਤ ਵੇਲਾ ਸੰਭਾਲਦੇ ਨੇ, ਰੱਜ ਕੇ ਅੰਮ੍ਰਿਤ ਵੇਲੇ ਦੇ ਵਿੱਚ ਨਾਮ ਦੀ ਕਮਾਈ ਕਰਦੇ ਨੇ, ਪਰ ਉਹ ਕਮਾਈ ਨੂੰ ਸੰਭਾਲ ਨਹੀਂ ਪਾਉਂਦੇ। ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਕੇ, ਕਿਸੇ ਦੀ ਬੁਰਾਈ ਕਰਕੇ ਜਾਂ ਕਿਸੇ ਬਾਰੇ ਮਨ ਦੇ ਵਿੱਚ ਮਾੜਾ ਸੋਚ ਕੇ ਆਪਣੀ ਕੀਤੀ ਹੋਈ ਇਹ ਨੇਕ ਕਮਾਈ, ਕੀਮਤੀ ਕਮਾਈ ਨੂੰ ਗਵਾ ਬੈਠਦੇ ਆ। ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਕਿ ਕਦੇ ਵੀ ਨਾ ਕਿਸੇ ਦਾ ਮਾੜਾ ਸੋਚਣਾ ਏ, ਨਾ ਕਿਸੇ ਦਾ ਮਾੜਾ ਕਰਨਾ ਏ, ਨਾ ਕਿਸੇ ਦੇ ਪ੍ਰਤੀ ਮਨ ਵਿੱਚ ਕੋਈ ਈਰਖਾ ਦੀ ਭਾਵਨਾ ਲੈ ਕੇ ਆਉਣੀ ਅਤੇ ਨਾ ਹੀ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਆ, ਨਾ ਸੁਣਨੀ ਆ। ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਬੁਰਾਈ ਕਰਦੇ ਹਾਂ, ਸਮਝੋ ਉਸ ਬੰਦੇ ਦੀ ਮੈਲ ਨੂੰ ਆਪਣੀ ਰਸਨਾ ਦੇ ਨਾਲ ਸਾਫ਼ ਕਰਦੇ ਹਾਂ। ਉਹਦੇ ਜੋ ਵੀ ਔਗਣ, ਜੋ ਵੀ ਕਮੀਆਂ ਬਾਰੇ ਅਸੀਂ ਗੱਲ ਕਰਦੇ ਹਾਂ, ਉਹ ਸਾਰੀਆਂ ਕਮੀਆਂ ਸਮਝੋ ਆਪਣੇ ਸਿਰ ਤੇ ਲੈ ਲਈਆਂ। ਇਹ ਗਲਤੀ ਨਹੀਂ ਕਰਨੀ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇਕਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਦਾ ਉੱਠਣਾ ਮਿਲਿਆ ਹੈ, ਅੰਮ੍ਰਿਤ ਵੇਲੇ ਤੁਸੀਂ ਉੱਠ ਰਹੇ ਹੋ, ਜਾਗ ਰਹੇ ਹੋ, ਤਾਂ ਫਿਰ ਅੰਮ੍ਰਿਤ ਵੇਲੇ ਦੇ ਇੱਕ ਇੱਕ ਪਲ, ਇੱਕ ਇੱਕ ਛਿਨ ਨੂੰ ਸੰਭਾਲਣਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਇਸ ਵੇਲੇ ਦੇ ਲਈ ਕਿ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦਿੱਤਾ। ਇਸ ਵੇਲੇ ਦੇ ਲਈ ਧੰਨਵਾਦ ਕਰਨਾ ਹੈ ਅਤੇ ਨਾਲ ਦੀ ਨਾਲ ਅਗਲੇ ਦਿਨ ਦੇ ਲਈ ਵੀ ਇਹ ਵੇਲਾ ਮੰਗ ਲੈਣਾ ਹੈ। ਫਿਰ ਪਰਮਾਤਮਾ ਦਾ ਹਰ ਇੱਕ ਦਿੱਤੀ ਹੋਈ ਦਾਤ ਦੇ ਲਈ ਸ਼ੁਕਰਾਨਾ ਕਰਨਾ, ਸੋਹਣੇ ਸਰੀਰ ਤੋਂ ਲੈ ਕੇ ਘਰ ਬਾਰ, ਪਰਿਵਾਰ, ਕਾਰੋਬਾਰ, ਹਰੇਕ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ, ਗੁਰਮੰਤਰ, ਮੂਲ ਮੰਤਰ ਅਤੇ ਗੁਰਬਾਣੀ ਦਾ ਪਾਠ ਜ਼ਰੂਰੀ ਆ। ਬਾਕੀ ਜੋ ਵੀ ਭੈਣ ਭਰਾ ਜਿਸ ਵੀ ਧਰਮ ਦੇ ਵਿੱਚ ਆ, ਜਿਸ ਵੀ ਗੁਰੂ ਨੂੰ, ਇਸ਼ਟ ਨੂੰ ਮੰਨਦੇ ਹੋ, ਜਿਸ ਦਾ ਵੀ ਨਾਮ ਜਪਦੇ ਹੋ, ਇਸ ਵੇਲੇ ਦੇ ਵਿੱਚ ਨਾਮ ਜਪਣਾ ਚਾਹੀਦਾ ਹੈ, ਕਿਉਂਕਿ ਇਹ ਵੇਲਾ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਦਾ ਵੇਲਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਪਰਮਾਤਮਾ ਦੀ ਭਜਨ ਬੰਦਗੀ ਤੋਂ ਕਰਨੀ ਆ, ਨਾਮ ਤੋਂ ਕਰਨੀ ਆ, ਫਿਰ ਉਸ ਤੋਂ ਬਾਅਦ ਆਪਾਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਆ। ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਸਵੇਰੇ ਸਵੇਰ ਦੇ ਕੰਮ ਧੰਦੇ ਕਰਨੇ ਬਹੁਤ ਜ਼ਰੂਰੀ ਨੇ, ਤਾਂ ਉਹ ਕੰਮ ਧੰਦੇ ਕਰਦਿਆਂ ਹੋਇਆਂ ਵੀ ਨਾਲ ਨਾਲ ਨਾਮ ਜਪਦੇ ਰਹਿਣ।
ਭਾਵ ਕਿ ਇਸ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਅਸੀਂ ਬਿਰਥਾ ਨਹੀਂ ਜਾਣ ਦੇਣਾ। ਇਸ ਵੇਲੇ ਦੇ ਵਿੱਚ ਜਪੇ ਹੋਏ ਦਾ ਫਲ ਸਾਨੂੰ ਕਈ ਗੁਣਾ ਵੱਧ ਮਿਲਦਾ ਹੈ। ਭਾਵੇਂ ਕਿ ਅਸੀਂ ਸਾਰੇ ਦਿਨ ਦੇ ਵਿੱਚ ਨਾਮ ਜਪ ਸਕਦੇ ਹਾਂ, ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਸਾਡਾ ਬਿਰਥਾ ਨਹੀਂ ਜਾਵੇਗਾ, ਪਰ ਅੰਮ੍ਰਿਤ ਵੇਲੇ ਦੀ ਗੱਲ ਅਲੱਗ ਆ। ਅੰਮ੍ਰਿਤ ਵੇਲੇ ਦੇ ਵਿੱਚ ਜਪੇ ਹੋਏ ਦਾ ਫਲ ਕਈ ਗੁਣਾ ਵੱਧ ਕੇ ਮਿਲਦਾ ਹੈ ਅਤੇ ਇਸ ਵੇਲੇ ਦੇ ਵਿੱਚ ਸਾਡਾ ਮਨ ਵੀ ਗੁਰੂ ਚਰਨਾਂ ਦੇ ਨਾਲ ਛੇਤੀ ਜੁੜ ਜਾਂਦਾ ਹੈ। ਇਸ ਵੇਲੇ ਦੇ ਵਿੱਚ ਜੋ ਆਨੰਦ ਆ, ਰਸ ਆ, ਉਹ ਬਾਕੀ ਦਿਨ ਦੇ ਵਿੱਚ ਨਹੀਂ ਬਣ ਪਾਉਂਦਾ, ਕਿਉਂਕਿ ਆਪਣੀ ਅਜੇ ਉਹ ਅਵਸਥਾ ਨਹੀਂ ਬਣੀ ਕਿ ਅਸੀਂ ਜਿਸ ਵੀ ਵੇਲੇ ਬੈਠੀਏ ਉਸੇ ਵੇਲੇ ਸਾਡਾ ਮਨ ਜੁੜ ਜਾਵੇਗਾ। ਜੋ ਨਵੇਂ ਨੇ ਉਹਨਾਂ ਦੇ ਲਈ ਤਾਂ ਇਹ ਵੇਲਾ ਸੰਭਾਲਣਾ ਹੋਰ ਵੀ ਜ਼ਿਆਦਾ ਜ਼ਰੂਰੀ ਆ। ਪਹਿਲੀ ਗੱਲ ਤਾਂ ਕੋਸ਼ਿਸ਼ ਕਰਨੀ ਆ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰੀਏ। ਜੇਕਰ ਅਜੇ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਨਹੀਂ ਹੋਇਆ ਤਾਂ ਫਿਰ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਤੋਂ ਕਰ ਸਕਦੇ ਹਾਂ। ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ, ਮੂਲ ਮੰਤਰ ਜੀ ਦਾ ਜਾਪ ਅਤੇ ਸਭ ਤੋਂ ਪਹਿਲਾਂ ਗੁਰਮੰਤਰ, ਇੰਨਾ ਨੇਮ ਬਣ ਜਾਵੇ ਤਾਂ ਵਾਹਿਗੁਰੂ ਜੀ ਨੇ ਦਿਨਾਂ ਵਿੱਚ ਕਿਰਪਾ ਕਰ ਦੇਣੀ ਆ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ। ਜੋ ਭੈਣ ਭਰਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗੱਲ ਦੀ ਗਰੰਟੀ ਦੇ ਰਹੇ ਆ। ਜਦੋਂ ਆਪਾਂ ਪਹਿਲੀ ਅਸ਼ਟਪਦੀ ਦਾ ਪਾਠ ਕਰਦੇ ਆ ਤਾਂ ਪਹਿਲੀ ਲਾਈਨ ਹੀ ਕੀ ਆਉਂਦੀ ਆ? ਸਿਮਰੋ ਸਿਮਰ ਸਿਮਰ ਸੁਖ ਪਾਵੋ। ਜਿੰਨਾ ਹੀ ਸਿਮਰਾਂਗੇ, ਜਿੰਨਾ ਹੀ ਮਾਲਕ ਦਾ ਨਾਮ ਜਪਾਂਗੇ, ਮਾਲਕ ਨੂੰ ਯਾਦ ਕਰਾਂਗੇ, ਓਨੇ ਹੀ ਸੁੱਖ ਮਿਲਣਗੇ। ਸਤਿਗੁਰ ਸੱਚੇ ਪਾਤਸ਼ਾਹ ਦੁਨਿਆਵੀ ਅਤੇ ਦਰਗਾਹੀ ਦੋਵੇਂ ਹੀ ਸੁੱਖ ਦੇ ਦਿੰਦੇ ਆ। ਕੋਈ ਇੱਕ ਵਾਰ ਜਪ ਕੇ ਦੇਖੇ, ਮਾਲਕ ਦੇ ਉੱਤੇ ਭਰੋਸਾ ਕਰਕੇ ਦੇਖੇ। ਸੋ ਆਓ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ, ਭਰੋਸੇ ਦੀ ਦਾਤ ਮੰਗੀਏ। ਸੋ ਸੰਗਤ ਜੀ, ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ।